ਅਫੀਮ ਤੇ ਗੋਲੀਆਂ ਦਾ ਨਸ਼ਾ ਕਰਨਾ ਸ਼ੁਰੂ ਕੀਤਾ ਸੀਗਾ। ਅੱਜ 28-29 ਸਾਲ ਦੀ ਮੇਰੀ ਉਮਰ ਹੈ। 22-23 ਸਾਲ ਦੀ ਉਮਰ 'ਚ ਨਸ਼ਾ ਕਰਨ ਲੱਗਿਆ ਸੀਗਾ ਤੇ ਨਸ਼ਿਆਂ ਦੇ ਕਾਰਨ ਮੇਰੇ ਰਹਿਣ ਸਹਿਣ, ਸਭ ਤੋਂ ਵੱਡੀ ਮਾੜੀ ਸੰਗਤ, ਦੋਸਤਾਂ ਦਾ ਮੁੱਖ, ਇਸ ਕਰਕੇ ਮੇਰਾ ਸਰੀਰ, ਮੈਂ ਰੱਜ ਕੇ 5-6 ਸਾਲ ਰੱਜ ਕੇ ਨਸ਼ਾ ਕੀਤਾ, ਜਿਸ ਕਰਕੇ ਮੇਰੇ ਰਿਸ਼ਤੇਦਾਰਾਂ ਨੇ, ਪਰਿਵਾਰ ਨੇ, ਦੋਸਤਾਂ ਨੇ, ਸਭ ਨੇ ਮੁੱਖ ਮੋੜਿਆ। ਤੇ ਮੇਰਾ ਜਦੋਂ ਮੈਨੂੰ ਤੋੜ ਹੁੰਦੀ ਸੀਗੀ, ਨਸ਼ਾ ਨਹੀਂ ਸੀ ਕੋਲ ਹੁੰਦਾ। ਉਹ ਕਹਿੰਦੇ ਆ ਨਾ, ਭੁੱਖ ਨਾਲ ਤੋੜ ਮਾੜੀ। ਤੋੜ ਲੱਗਦੀ ਸਰੀਰ ਚੋਂ, ਸਰੀਰ ਨੂੰ ਆਈ ਨਾ ਕਿ ਤੋੜ ਲੱਗਦੀ ਸੀਗੀ, ਸਰੀਰ ਦੇ ਉੱਪਰ, ਸਿਰ ਦੇ ਉੱਪਰ ਪਰਨਾ ਵੀ ਨਹੀਂ ਬੰਨਿਆ ਜਾਂਦਾ ਸੀ, ਜੀ ਨਹੀਂ ਕਰਦਾ ਸੀ ਕਿਸੇ ਚੀਜ਼ ਨੂੰ ਕੰਮ ਕਰਨ ਦਾ, ਲੱਤਾਂ ਦੁਖਣੀਆਂ, ਬੁਰੇ ਹਾਲ ਹੋਣਾ।
ਮੇਰਾ ਕੰਮ ਲੇਬਰ ਦਾ ਕੰਮ ਸੀ, ਮੈਂ ਲੇਬਰ ਦਾ ਕੰਮ ਕਰਦਾ ਸੀ ਤੇ ਨਸ਼ਾ ਮੇਰਾ ਮੈਡੀਕਲ ਤੇ ਸ਼ਰਾਬ ਦਾ ਨਸ਼ਾ ਸੀ। ਮੈਂ ਕਈ ਸਾਲਾਂ ਤੋਂ 10-15 ਸਾਲ ਤੱਕ ਨਸ਼ਾ ਇਹ ਕਰਦਾ ਰਿਹਾ ਅਤੇ ਨਸ਼ਾ ਕਰਨ ਦਾ ਕਾਰਨ ਸੀ ਮਾੜੀ ਸੰਗਤ, ਮੇਰੇ ਯਾਰ ਦੋਸਤ ਮਿੱਤਰ। ਸਵੇਰੇ ਜਦੋਂ ਮੈਂ ਕੰਮ ਤੇ ਜਾਇਆ ਕਰਦਾ, ਸਭ ਤੋਂ ਪਹਿਲਾਂ ਮੈਨੂੰ ਨਹੀਂ ਸੀ ਪਤਾ ਹੁੰਦਾ ਮੈਡੀਕਲ ਨਸ਼ੇ ਦਾ। ਉਹਨਾਂ ਕੋਲੋਂ ਉਹਨਾਂ ਨੇ ਮੈਨੂੰ ਨਸ਼ਾ ਦੇਣਾ, ਮੈਡੀਕਲ ਗੋਲੀਆਂ ਦੇਣੀਆਂ। ਉਹਨਾਂ ਕਹਿੰਦਾ ਵੀ ਖਾ ਲੈ ਯਾਰ, ਕੰਮ ਵਧੀਆ ਕਰਾਂਗੇ, ਕੋਈ ਥਕਾਵਟ ਨਹੀਂ ਹੋਊਗੀ, ਕੁਛ ਨਹੀਂ ਹੋਊਗੀ। ਪਹਿਲਾਂ ਮੈਂ ਨਾ ਕਰਦਾ ਰਿਹਾ। ਮੈਂ ਦੇਖਿਆ ਵੀ ਮੇਰੇ ਤੋਂ ਬਹੁਤ ਜ਼ਿਆਦਾ ਕੰਮ ਕਰਦੇ ਆ। ਮੈਂ ਯਾਰ ਕੋਈ ਤਕਲੀਫ ਤਾਂ ਨਹੀਂ ਹੁੰਦੀ ਇਹਦੇ ਨਾਲ? ਕਹਿੰਦਾ ਨਹੀਂ ਨਹੀਂ, ਬਹੁਤ ਵਧੀਆ।
ਸਾਡੇ ADGP NRI Affairs Shri Praveen Sinha sir, ਸਾਡੇ SP Dhuri Sardar Mandeep Singh, gazetted ਅਫਸਰ ਸੰਗਰੂਰ ਪੁਲਿਸ ਦੇ ਡਾਕਟਰ ਮਨੋਜ ਜੀ, ਸਾਡੇ ਦੋ ਯੋਧੇ ਜਿਹੜੇ ਇੱਥੇ ਆਪਣੇ ਵਿਚਾਰ ਰੱਖ ਕੇ ਗਏ ਨੇ, ਸਾਡੇ ਮੀਡੀਆ ਦੇ ਸਾਥੀ ਅਤੇ ਆਪ ਸਭ ਜਿਨ੍ਹਾਂ ਨੇ ਇੱਥੇ ਸਾਡੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਹੈ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬੜਾ ਹੀ ਇੱਕ ਮੁਬਾਰਕ ਮੌਕਾ ਹੈ ਜਿਸ ਤੇ ਆਪਾਂ ਸਭ ਇੱਕ ਦੂਸਰੇ ਦੇ ਮੁਖਾਤਬ ਹੋ ਸਕਦੇ ਹਾਂ ਤੇ ਜਿਹੜਾ ਇਹ ਵੱਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਵਿੱਢੀ ਹੈ, ਇਹਦੇ ਤਹਿਤ ਵਿਚਾਰ ਵਟਾਂਦਰਾ ਕਰਕੇ ਇਸ ਨੂੰ ਅੱਗੇ ਲੈ ਜਾ ਸਕਦੇ ਹਾਂ। ਇਹ ਜਿਹੜੀ ਮੁਹਿੰਮ ਹੈ, ਇਹ ਕੋਈ ਸਿਰਫ ਅੱਜ ਜਾਂ ਕੱਲ੍ਹ ਦੀ ਨਹੀਂ ਹੈ, ਇਹ ਬਹੁਤ ਸਮੇਂ ਤੋਂ ਜਾਰੀ ਹੈ ਤੇ ਹੋਰ ਵੀ ਅੱਗੇ ਅਸੀਂ ਇਸ ਨੂੰ ਲੈ ਕੇ ਜਾਵਾਂਗੇ।
ਗੱਲਾਂ ਸੁਣੋਗੇ ਤੇ ਇੱਕ ਬਹੁਤ ਵੱਡਾ ਮੁੱਦਾ ਹੈਗਾ ਕਿ USA ਦੇ ਵਿੱਚ ਡਰੱਗਸ ਜਿਹੜਾ ਆ ਰਿਹਾ ਹੈ। ਸੋ ਡਰੱਗਸ ਜਿਹੜਾ ਹੈ, ਇਹ ਗਲੋਬਲ ਪ੍ਰੋਬਲਮ ਹੈ।
ਪੰਜਾਬ 'ਚ ਜ਼ਿਆਦਾ ਹੈ ਕਿਉਂਕਿ ਆਪਾਂ ਜਿੱਥੇ ਬੈਠੇ ਹਾਂ, ਨਾਲ ਪਾਕਿਸਤਾਨ ਲੱਗਦਾ ਜਿਹੜਾ ਕਿ ਸਾਡੇ ਨਾਲ ਦੋਸਤੀ ਨਹੀਂ ਰੱਖਦਾ, ਔਰ ਗਾਂਹ ਅਫਗਾਨਿਸਤਾਨ ਲੱਗਦਾ ਜਿੱਥੇ ਕਿ ਸਾਰਾ ਪੈਦਾ ਹੁੰਦਾ ਹੈ। ਤੇ ਦੂਜੇ ਪਾਸੇ ਅਗਰ ਅਸਾਮ ਤੋਂ ਅੱਗੇ ਆਪਾਂ ਚਲੇ ਜਾਈਏ, ਉਹ ਵੀ ਏਰੀਆ ਹੈ ਜਿੱਥੇ ਕਿ ਕਾਫੀ ਹੈਰੋਇਨ ਪ੍ਰੋਡਕਸ਼ਨ ਹੈ। ਸੋ ਇੰਡੀਆ ਦੇ ਵਿੱਚ ਦੋ ਪਾਸਿਓਂ ਆ ਰਿਹਾ ਹੈ ਔਰ ਇਹ ਪ੍ਰੋਬਲਮ ਸਿਰਫ ਪੰਜਾਬ ਸੂਬੇ ਦਾ ਨਹੀਂ ਹੈ, ਲੇਕਿਨ ਇਹ ਪ੍ਰੋਬਲਮ ਕਈਆਂ ਦਾ ਹੈ। ਲੇਕਿਨ ਦੇਖੋ, ਪੰਜਾਬ ਦੀ ਇੱਕ ਖੂਬੀ ਹੈ ਕਿ ਆਪਾਂ ਪ੍ਰੋਬਲਮ ਨੂੰ ਐਕਸੈਪਟ ਕਰਦੇ ਹਾਂ, ਆਪਾਂ ਮੰਨਦੇ ਹਾਂ ਕਿ ਆਹ ਪ੍ਰੋਬਲਮ ਹੈ ਔਰ ਉਹਦਾ ਹੱਲ ਹੋਣਾ ਚਾਹੀਦਾ ਔਰ ਉਹਦੇ ਖਿਲਾਫ ਖੜੇ ਹੁੰਦੇ ਹਾਂ। ਆਪਾਂ ਉਸ ਮੁਕਾਮ ਤੇ ਪਹੁੰਚੇ ਹਾਂ ਕਿ ਆਪਾਂ ਹੁਣ ਖੜ ਗਏ ਕਿ ਨਹੀਂ, ਇਹਨੂੰ ਤੇ ਹੁਣ ਖਤਮ ਕਰਨਾ ਹੈ। ਔਰ ਕੋਈ ਵੀ ਪ੍ਰੋਬਲਮ ਜਿਹੜਾ ਹੈ ਲੋਕਾਂ ਦੇ ਸਾਥ ਦੇ ਬਿਨਾਂ ਨਹੀਂ ਹੋ ਸਕਦਾ। ਸੋ ਜਦੋਂ ਹਰ ਇਨਸਾਨ, ਹਰ ਘਰ ਖੜਾ ਹੋ ਜਾਏਗਾ ਕਿ ਨਹੀਂ, ਮੈਂ ਇਹਨੂੰ ਰਹਿਣ ਨਹੀਂ ਦੇਣਾ, ਤੇ ਆਪਾਂ ਕਾਮਯਾਬ ਹੋਵਾਂਗੇ ਔਰ ਹੋਣਾ ਹੈ। ਔਰ ਇਹ ਫਰਕ ਤੁਸੀਂ ਦੇਖ ਰਹੇ ਹੋ ਔਰ ਦੇਖਦੇ ਜਾਓਗੇ ਜਿਵੇਂ ਜਿਵੇਂ ਦਿਨ ਅੱਗੇ ਨਿਕਲੇਗਾ, ਕਿਉਂਕਿ ਹਰ ਚੀਜ਼ ਦੀ ਇੱਕ ਮਿਆਦ ਹੁੰਦੀ ਹੈ। ਮੇਰੇ ਖਿਆਲ ਡਰੱਗਸ ਵੇਚਣ ਵਾਲੇ ਦੀ, ਡਰੱਗਸ ਦੇ ਵਿੱਚ ਕਮਾਈ ਕਰਨ ਵਾਲੇ, ਉਹਨਾਂ ਦਾ ਮਿਆਦ ਹੁਣ ਖਤਮ ਹੋ ਗਿਆ ਹੈ। ਉਹਨਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ ਹੈ। ਪੰਜਾਬ ਛੱਡ ਕੇ ਚਲੇ ਜਾਣ, ਦੇਸ਼ ਛੱਡ ਕੇ ਚਲੇ ਜਾਣ, ਕਿਤੇ ਹੋਰ ਕਰ ਲੈਣ, ਪੰਜਾਬ ਦੇ ਵਿੱਚ ਉਹਨਾਂ ਲਈ ਥਾਂ ਨਹੀਂ ਮਿਲਣਾ।